ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਦੇ ਸਰਪ੍ਰਸਤ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਸਮੂਹ ਸਹਿਯੋਗੀਆਂ ਦੇ ਸਹਿਯੋਗ ਨਾਲ ਸੱਤ ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਇੱਕ ਸੌ ਸਤੱਤਰ ਮੈਡੀਕਲ ਇਨਕਲੇਵ ਤੋਂ ਸਵੇਰੇ ਅਰਦਾਸ ਉਪਰੰਤ ਸਜਾਇਆ ਜਾਵੇਗਾ, ਜੋ ਕਿ medical enclave, Green Avenue, Ranjit Avenue ਤੋਂ ਹੁੰਦਾ ਹੋਇਆ ਏਅਰਪੋਰਟ ਰੋਡ, ਡੀਅਰ ਇਨਕਲੇਵ, ਗਲੀ ਨੰਬਰ ਛੇ, ਦੋ ਸੌ ਅਠੱਤੀ ਨੰਬਰ ਅਨਿਲ ਸੇਠ ਦੇ ਨਿਵਾਸ ਸਥਾਨ ਪੁੱਜੇਗਾ, ਜਿੱਥੇ ਦੁਪਹਿਰ ਬਾਰਾਂ ਵਜੇ ਤੋਂ ਗੁਰਮਤਿ ਸਮਾਗਮ ਹੋਣਗੇ। ਸਮੂਹ ਸੰਗਤਾਂ ਨੂੰ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਸਮੂਹ ਸਹਿਯੋਗੀਆਂ ਵੱਲੋਂ ਅਪੀਲ ਕੀਤੀ ਗਈ ਕਿ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਸੱਤ ਸਤੰਬਰ ਨੂੰ ਬਰਾਤੀ ਰੂਪ ਨਗਰ ਕੀਰਤਨ ਦਾ ਸਵਾਗਤ ਕਰਨ ਵਾਲੀਆਂ ਸੰਗਤਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਵੀ ਕਰਨ। ਉਹਨਾਂ ਆਖਿਆ ਕਿ ਨਗਰ ਕੀਰਤਨ ਦੇ ਵਿੱਚ ਇੱਕ ਟਰਾਲੀ ਹੋਵੇਗੀ, ਜਿਸ ਵਿੱਚ ਸੰਗਤਾਂ ਹੜ੍ਹ ਪੀੜਤਾਂ ਦੀ ਮਦਦ ਲਈ ਸਮਾਨ ਪਾ ਸਕਦੀਆਂ ਹਨ। ਉਹਨਾਂ ਆਖਿਆ ਕਿ ਇਹ ਸਾਰਾ ਸਮਾਨ ਸੱਤ ਸਤੰਬਰ ਨੂੰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੂੰ ਭੇਂਟ ਕਰ ਦਿੱਤਾ ਜਾਵੇਗਾ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ, ਖੁਰਿੰਦਰ ਸਿੰਘ ਨਰੂਲਾ, ਸਵਿੰਦਰ ਸਿੰਘ, ਗੁਰਮੀਤ ਸਿੰਘ, ਅਮਨਦੀਪ ਸਿੰਘ, ਸੁਰਿੰਦਰ ਸਿੰਘ, ਕੁਲਵੰਤ ਸਿੰਘ, ਪਰਮਜੀਤ ਸਿੰਘ, ਸੁਖਪ੍ਰੀਤ ਸਿੰਘ, ਗੁਰਚਰਨ ਸਿੰਘ ਸਮੇਤ ਸੁਸਾਇਟੀ ਮੈਂਬਰ ਹਾਜ਼ਰ ਸਨ।
ਮਾਨਯੋਗ ਸਾਧ ਸੰਗਤ ਜੀਓ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਅੰਮ੍ਰਿਤਸਰ ਵੱਲੋਂ ਗੁਰੂ ਨਾਨਕ ਜੀ ਦਾ ਵਿਆਹ ਪੁਰਬ ਅੰਮ੍ਰਿਤਸਰ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਇਹ ਸਮਾਗਮ ਸੱਤ ਸਤੰਬਰ ਦੋ ਹਜ਼ਾਰ ਪੱਚੀ ਐਤਵਾਰ ਵਿਖੇ, ਜੋ ਕਿ ਇੱਕ ਸੌ ਸਤੱਤਰ ਮੈਡੀਕਲ ਇਨਕਲੇਵ ਦੇ ਖੁੱਲ੍ਹੇ ਪਾਰਕ ਦੇ ਸਾਹਮਣੇ ਖੁੱਲ੍ਹੇ ਪਾਰਕ ਤੋਂ ਸ਼ੁਰੂ ਹੋਏਗਾ ਤੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਚੋਂ ਬਸੰਤ ਐਵਨਿਊ, ਗ੍ਰੀਨ ਐਵਨਿਊ, ਰਣਜੀਤ ਐਵਨਿਊ ਤੋਂ ਹੁੰਦਾ ਹੋਇਆ ਦੋ ਸੌ ਅਠੱਤੀ ਲੇਨ ਨੰਬਰ ਛੇ ਡੀ ਆਰ ਇਨਕਲੇਵ ਵਿਖੇ ਸ਼੍ਰੀ ਅਨਿਲ ਸੇਠ ਜੀ ਦੇ ਗ੍ਰਹਿ ਵਿਖੇ ਪਹੁੰਚੇਗਾ। ਰਸਤੇ ਦੇ ਵਿੱਚ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਪਹਿਲੇ ਤਾਂ ਸਵੇਰੇ ਅਰਦਾਸ ਤੇ ਅੱਠ ਤੋਂ ਨੌਂ ਦੇ ਵਿੱਚ ਆਓ ਤੇ ਉਸ ਤੋਂ ਬਾਅਦ ਸੰਗਤ ਦੀ ਜਿਹੜਾ ਤੁਸੀਂ ਸਵਾਗਤ ਕਰਨਾ ਹੈ, ਤੁਹਾਡਾ ਬਹੁਤ ਬਹੁਤ ਤੁਹਾਡੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਹੈ ਕਿ ਹੜ੍ਹ ਪੀੜਤਾਂ ਦੇ ਤਰੀ- ਤਰਾਸਦੀ ਨੂੰ ਧਿਆਨ 'ਚ ਰੱਖਦੇ ਹੋਇਆਂ ਉਹ ਸਵਾਗਤ, ਉਹ ਉਹ ਵਸਤੂਆਂ ਜਿਹੜੀਆਂ ਪਿੱਛੇ ਟਰਾਲੀ 'ਚ ਲਈ ਜਾਵੋ, ਜਿਹੜੀਆਂ ਕਿ ਅਸੀਂ ਹੜ੍ਹ ਪੀੜਤਾਂ ਨੂੰ ਪਹੁੰਚਾ ਸਕੀਏ, ਉਹਨਾਂ ਦੇ ਕੰਮ ਆ ਸਕਣ। ਰਾਸ਼ਨ ਬਹੁਤ ਹੈ ਉੱਥੇ, ਜ਼ਰੂਰਤ ਹੈ ਕਿ ਅਸੀਂ ਬੈੱਡ ਸ਼ੀਟਸ, ਯੂਟੈਂਸਿਲਸ, ਬਲੈਂਕਟਸ, ਦਵਾਈਆਂ, ਟਾਰਚਿਸ, ਟਾਵਲਸ, ਸੁੱਕਾ ਦੁੱਧ, ਕਛੂਆ ਛਾਪ ਜਿਹੜੀਆਂ ਅਹ, ਹੈਗੀਆਂ ਨੇ ਤੇ ਇਹਨਾਂ ਤੋਂ ਇਲਾਵਾ ਬੱਚਿਆਂ ਦੇ ਡਾਇਪਰ, ਸੈਨੀਟਰੀ ਪੈਡ ਤੇ ਕੱਪੜੇ ਦੇ ਸਕੋ, ਤੁਹਾਡੀ ਬੜੀ ਮਿਹਰਬਾਨੀ। ਅਸੀਂ ਸ਼ਾਮ ਨੂੰ ਇਹ ਸਾਰਾ ਸਮਾਨ ਇਕੱਠਾ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ, ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ, ਜੋ ਕਿ ਬਹੁਤ ਜ਼ਿਆਦਾ ਸੇਵਾ 'ਚ ਲੱਗੇ ਹੋਏ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦੇ ਜਾ ਕੇ ਬੇਨਤੀ ਕਰਾਂਗੇ ਕਿ ਸਾਰਾ ਸਮਾਨ ਪ੍ਰੋਪਰ ਹੱਥਾਂ ਦੇ ਵਿੱਚ ਪਹੁੰਚਾਇਆ ਜਾਵੇ।
ਜਿਹੜਾ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਦਿਹਾੜੇ ਦਾ ਜਿਹੜਾ ਗੁਰਪੁਰਬ ਅਸੀਂ ਕੋ ਵਿਆਹ ਦਾ ਅਸੀਂ ਮਨਾ ਰਹੇ ਹਾਂ, ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਅਰੋੜਾ ਵੀਰ ਜੀ ਦੀ ਰਹਿਨੁਮਾਈ ਥੱਲੇ, ਉਹ ਅਸੀਂ ਜਿਹੜਾ ਕਿ ਨਗਰ ਕੀਰਤਨ ਚੱਲ ਰਿਹਾ ਸੀ, ਉਹ ਅਸੀਂ ਬੈਂਡ ਵਾਜਿਆਂ ਦੇ ਨਾਲ ਚੱਲਣਾ ਸੀ, ਜਿਹੜਾ ਕਿ ਅਸੀਂ ਉਹ ਕੈਂਸਲ ਕਰਕੇ ਹੜ੍ਹ ਪੀੜਤਾਂ ਦੇ ਹਾਜ਼ਰੀ ਭਰਨ ਵਾਸਤੇ, ਉਹਦੇ ਚਰਨਾਂ ਦੇ ਵਿੱਚ ਸ- ਸੇਵਾ ਅਰਪਣ ਕਰਨ ਵਾਸਤੇ ਬੇਨਤੀ ਕਰ ਰਹੇ ਹਾਂ। ਜਿਹੜਾ ਨਗਰ ਕੀਰਤਨ ਤੋਂ ਨਿਕਲੇਗਾ, ਪਰ ਰਸਤੇ ਦੇ ਵਿੱਚ ਜਿਹੜੇ ਜਗ੍ਹਾ ਜਗ੍ਹਾ ਤੇ ਸਵਾਗਤ ਕਰਨਾ ਸੀ, ਉਹ ਸਵਾਗਤ ਵਾਸਤੇ ਜਿਹੜਾ ਖਾਣ ਪੀਣ ਵਾਸਤੇ ਲੰਗਰ ਪ੍ਰਸ਼ਾਦ ਜੋ ਵੀ ਸ਼ਰਧਾ ਮੁਤਾਬਕ ਆਪ ਕਰਨਾ ਸੀ, ਉਹ ਰੂ- ਉਹਦਾ ਰੂਪ ਬਦਲ ਕੇ ਆਪ ਜੋ ਵੀ ਹੜ੍ਹ ਪੀੜਤਾਂ ਦੀ ਜ਼ਰੂਰਤ ਵਾਸਤੇ ਜੋ ਸਮਾਨ ਚਾਹੀਦਾ, ਵੱਧ ਤੋਂ ਵੱਧ ਉਹਨਾਂ ਵਾਸਤੇ ਦਿੱਤਾ ਜਾਵੇ, ਤਾਂ ਕਿ ਉਹ ਹੜ੍ਹ ਪੀੜਤਾਂ ਦੇ ਲਈ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਦੀ ਯਾਦਗਾਰ ਰਹਿ ਜਾਏਗੀ।
ਸਮਾਗਮ ਹੋ ਰਿਹਾ ਬਾਬਾ ਜੀ ਨਾਨਕ ਦੇ ਵਿਆਹ ਵਿਆਹ ਸੰਬੰਧ ਵਿੱਚ ਨਗਰ ਕੀਰਤਨ, ਵਿਸ਼ਾਲ ਨਗਰ ਨਿਕਲ ਰਿਹਾ ਜੀ। ਉਹ ਇਸ ਸੰਬੰਧੀ ਬੇਨਤੀ ਕਰਦੇ ਹਾਂ, ਥਾਂ ਥਾਂ ਤੇ ਸਵਾਗਤ ਕੀਤਾ ਜਾਏ ਤੇ ਹਰ ਨਾਲ ਹੀ ਹੜ੍ਹ ਪੀੜਤਾਂ ਵਾਸਤੇ ਜੋ ਸਮਾਨ ਦੇਣਾ ਜਾਏ, ਕੋਈ ਕੰਬਲ, ਚਾਦਰਾਂ, ਬੈੱਡ ਸ਼ੀਟਾਂ, ਨਾਲ ਦੀਆਂ ਟਰਾਲੀ ਲੱਗੀ ਹੋਈ, ਆਪਣੀ ਸੇਵਾ ਪਾ ਕੇ ਯੋਗਦਾਨ ਪਾਇਆ ਜਾਏ।